ਰਾਮ ਰਾਮ ਜੀ, ਮੈਂ ਅਰਵਿੰਦ ਰਾਜਪੂਤ ਗੁਰਦਾਸਪੁਰ, Brand4U garments ਤੋਂ, ਤੇ ਨਿਊ ਈਅਰ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਣਾ ਸ਼ੋਰੂਮ ਬਟਾਲਾ ਰੋਡ ਤੇ ਆ, ਨੀਅਰ ਵਿਸ਼ਾਲ ਮੈਗਾ ਮਾਰਟ ਵਾ। ਬਹੁਤ ਵਧੀਆ ਕੱਪੜੇ ਤੁਹਾਨੂੰ ਗਾਰਮੈਂਟਸ ਜੈਂਟਸ ਦੇ ਮਿਲਣਗੇ ਤੇ ਸਾਰੇ ਇੰਪੋਰਟਡ ਹੋਣਗੇ ਤੇ ਜਦੋਂ ਮਰਜ਼ੀ ਆਓ ਤੇ ਵਧੀਆ ਹੀ ਕੱਪੜਾ ਖਰੀਦੋ, ਵਧੀਆ ਪਾਓ। ਨਿਊ ਈਅਰ ਦੀਆਂ ਬਹੁਤ ਬਹੁਤ ਮੁਬਾਰਕਾਂ ਵਾ ਤੇ ਚੜ੍ਹਦੀ ਕਲਾ 'ਚ ਰਹੋ ਤੇ ਮਾਂ ਪਿਓ ਦੀ ਸੇਵਾ ਕਰੋ, ਆਸ਼ੀਰਵਾਦ ਉਹਨਾਂ ਦਾ ਲਓ ਤੇ ਮਿਹਰਬਾਨੀ, thank you so much ਜੀ।
ਜੈ ਸ਼੍ਰੀ ਰਾਮ ਜੀ। ਮੈਂ ਮਨੂ ਸ਼ਰਮਾ ਗੁਰਦਾਸਪੁਰ ਤੋਂ। ਮੈਂ ਇਸ ਵੇਲੇ B4U showroom ਤੇ ਖੜ੍ਹਾ। ਮੇਰਾ ਵੀਰ ਸਨੀ ਰਾਜਪੂਤ, ਪੰਡਤ ਜੀ ਕੋਟ ਮੋਹਨ ਲਾਲ ਤੋਂ, ਲੱਭੂ ਹਰਦੋਸ਼ਨੀ ਤੋਂ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਤਹਿ ਦਿਲ ਤੋਂ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਔਰ ਆਸ ਕਰਦਾ ਕਿ ਸਾਰਿਆਂ ਦਾ ਨਵਾਂ ਸਾਲ ਸੁਖਮਈ ਢੰਗ ਨਾਲ ਬਤੀਤ ਹੋਵੇ, ਕੋਈ ਔਕੜ ਨਾ ਆਵੇ। ਤੇ ਇਸ ਕਰਕੇ ਮੈਂ ਫਿਰ ਦੁਬਾਰਾ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ। ਤੇ ਮੇਰਾ ਭਰਾ ਸਨੀ ਰਾਜਪੂਤ ਦਾ ਸ਼ੋਰੂਮ ਹੈ B4U Batala Road, opposite Stay Inn Hotel। ਤੇ ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਰੈਡੀਮੇਡ ਦੀ, ਹਰ ਤਰ੍ਹਾਂ ਦੀ ਚੀਪ ਐਂਡ ਰੇਟ ਤੇ ਮਿਲਦੀ ਹੈ, ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮਿਲਦੀ ਹੈ ਔਰ ਬ੍ਰਾਂਡਡ ਮਿਲਦੀ ਹੈ। ਫਿਰ ਇੱਕ ਵਾਰੀ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀ ਸ਼ੁਭਕਾਮਨਾਵਾਂ ਦਿੰਦਾ।
ਜੈ ਸ਼੍ਰੀ ਰਾਮ ਜੀ। ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਸਾਡੇ ਜਿੰਨੇ ਵੀ ਭਰਾ, ਸੱਜਣ, ਮਾਵਾਂ, ਭੈਣਾਂ, ਮਾਤਾ, ਬਾਪੂ, ਤੇ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ ਹੈ ਨਵੇਂ ਦਿਨ ਦੀਆਂ ਤੇ ਨਵੇਂ ਸਾਲ ਦੀਆਂ, ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਆਪਾਂ ਆਪਣੇ ਭਰਾ ਅਰਵਿੰਦ ਠਾਕੁਰ ਰਾਜਪੂਤ ਦੀ ਦੁਕਾਨ ਤੇ ਆਏ ਆ ਤੇ ਯਾਰਾਂ ਦਾ ਯਾਰ ਆ ਸਾਡਾ। ਅਸੀਂ ਇਹਦੀ ਆਪਣੀ ਸ਼ੋਪ ਆ ਜੀ, ਹੋਟਲ ਸਟੇ ਇਨ ਰੈਸਟੋਰੈਂਟ ਆ ਨਾ, ਅਬਰੋਲ ਹਸਪੀਟਲ ਲਾਗੇ, ਉੱਥੇ ਬਟਾਲਾ ਰੋਡ ਤੇ। ਆਓ ਭਰਾ ਕੋ ਤੇ ਕੋਈ ਗੱਲ ਨਹੀਂ, ਵਧੀਆ ਕੱਪੜੇ ਲਿਆਂਦੇ ਆ ਭਰਾ ਨੇ। ਤੇ ਸਾਡੇ ਜਿੰਨੇ ਯਾਰ ਦੋਸਤ ਸਪੋਰਟਸਮੈਨ ਮੁੰਡੇ, ਜਿੰਨੇ ਸਾਡੇ ਯਾਰ ਬੇਲੀ ਨੇ, ਆਓ, ਕੋਈ ਰੇਟ ਦੀ ਗੱਲ ਨਹੀਂ ਇੱਥੇ। ਭਰਾ ਆਪਣਾ ਮਦਦ ਕਰਦਾ ਉੱਦਾਂ ਵੀ ਲੋਕਾਂ ਦੀ ਤੇ ਔਖੇ ਸੌਖੇ ਵੇਲੇ ਭਰਾ ਨਾਲ ਖੜਨ ਵਾਲੇ ਬੰਦੇ ਆ ਆਪਾਂ। ਤੇ ਬਾਕੀ ਚੜ੍ਹਦੀ ਕਲਾ ਆ, ਵਾਹਿਗੁਰੂ ਭਰਾ ਅੱਗੇ ਅਰਦਾਸ ਕਰਦੇ ਆ ਕਿ ਮਾਂ ਪਿਓ ਦੀ ਸੇਵਾ ਕਰਿਆ ਕਰੋ ਤੇ ਨਸ਼ੇ ਤੋਂ ਦੂਰ ਰਹੋ ਤੇ ਬਾਕੀ ਸਰੀਰ ਸਰੂਰ ਕਾਇਮ ਰੱਖੋ। ਜੱਗ ਤੇ ਇਹੋ ਚਾਰ ਗੱਲਾਂ ਨੇ। ਬਾਕੀ ਆਪਾਂ ਯਾਰਾਂ ਦੇ ਯਾਰ ਆ, ਵਧੀਆ ਸੋਚ ਰੱਬ ਨੇ ਸਾਨੂੰ ਦਿੱਤੀ ਆ। ਨਾਲ ਸਾਡਾ ਭਰਾ ਸ਼ਰਮਾ ਜੀ, ਨਾਲ ਲੱਭੂ ਹਰਦੋਸ਼ਨੀ ਆ ਭਰਾ ਆਪਣਾ। ਤੇ ਵਧੀਆ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਆ, ਰਾਮ ਜੀ ਅੱਗੇ, ਕਿ ਵਧੀਆ ਸਾਲ ਲੰਘੇ ਸਾਰਿਆਂ ਦਾ, ਤੇ ਅਰਦਾਸ ਕਰਦੇ ਆ। ਜੈ ਸ਼੍ਰੀ ਰਾਮ।